ਜਦੋਂ ਨਾਮਧਾਰੀ ਸੰਪਰਦਾ ਦੇ ਸਤਿਗੁਰ ਸਵਰਗੀ ਜਗਜੀਤ ਸਿੰਘ ਦੀ ਧਰਮ ਪਤਨੀ ਗੁਰੂ ਮਾਂ ਚੰਦ ਕੌਰ ਦਾ ਡੇਰੇ ਦੇ ਅੰਦਰ ਹੀ ਉਸ ਵੇਲੇ ਕਤਲ ਕਰ ਦਿੱਤਾ ਗਿਆ, ਜਦੋਂ ਉਹ ਡੇਰੇ ਦੇ ਅੰਦਰ ਬਣੇ ਸਕੂਲ ਦਾ ਨਿਰੀਖਣ ਕਰਕੇ ਵਾਪਸ ਆ ਰਹੇ ਸੀ। ਕਾਤਲਾਂ ਨੇ ਨਤਮਸਤਕ ਹੋਣ ਦੇ ਬਹਾਨੇ ਉਹਨਾਂ ਦੀ ਗੱਡੀ ਰੁਕਵਾਈ ਅਤੇ ਉਹਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ। ਕਿਹਾ ਜਾ ਰਿਹਾ ਕਿ ਮਦਰ ਡੇ ਮਨਾਇਆ ਜਾ ਰਿਹਾ, ਪਰ ਸਾਡੀ ਮਦਰ ਨੂੰ ਕਾਤਲਾਂ ਨੇ ਮਾਰਿਆ, ਪਰ ਕਾਤਲ ਅਜੇ ਤੱਕ ਕਾਬੂ ਨਹੀਂ ਕੀਤੇ ਗਏ। ਗੱਲਬਾਤ ਕਰਾਂਗੇ ਸੰਗਤ ਦੇ ਨਾਲ ਹੀ ਚੱਲ ਕੇ ਕਿ ਸੰਗਤ ਦਾ ਕੀ ਕਹਿਣਾ ਹੈ।
2016 ਦੇ ਵਿੱਚ ਸਾਡੇ ਪੰਥ ਦੇ ਸਤਿਗੁਰੂ ਮਾਤਾ ਚੰਦ ਕੌਰ ਜੀ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਸਾਰੀ ਸੰਗਤ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਭੈਣੀ ਸਾਹਿਬ ਕਿਲਾਨੁਮਾ ਦੇ ਵਿੱਚ ਉੱਥੇ ਇੰਨੀ ਸਿਕਿਉਰਿਟੀ ਤਾਇਨਾਤ ਹੁੰਦੀ ਆ, ਉੱਥੇ ਹੀ ਮਾਤਾ ਜੀ ਦਾ ਕਤਲ ਕਰ ਦਿੱਤਾ ਗਿਆ। 8 ਸਾਲ ਹੋ ਗਏ ਆ, ਇਸ ਕਤਲ ਦੀ ਗੁੱਥੀ ਨੂੰ ਕੋਈ ਨਹੀਂ ਸੁਲਝਾਇਆ ਗਿਆ।
ਪੁਲਿਸ ਨਹੀਂ ਚਾਹੁੰਦੀ, ਸਰਕਾਰ ਨਹੀਂ ਚਾਹੁੰਦੀ ਵੀ ਇਹ ਜਿਹੜਾ ਇਹ ਕਤਲ ਆ ਜਿਹੜਾ, ਇਹਦੀ ਗੁੱਥੀ ਜਿਹੜੀ ਹੈ ਸੁਲਝਾਏ। ਜਿਹੜੀ ਜਾਂਚ ਆ ਉੱਥੇ ਦੀ ਉੱਥੇ ਆ, ਜਿਉਂ ਦੀ ਤਿਉਂ ਹੀ ਆ। ਸਾਡੀ ਸੰਗਤ ਦੇ ਵਿੱਚ ਬਹੁਤ ਰੋਸ਼ ਆ ਵੀ 8 ਸਾਲ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਨਾਮਧਾਰੀ ਸੰਗਤ ਜਿਹੜੀ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਦੀ ਹੈ, ਉਹਨੂੰ ਵੀ ਇਨਸਾਫ ਨਹੀਂ ਮਿਲਿਆ।
ਕਾਤਲ ਨੂੰ ਕਿਉਂ ਨਹੀਂ ਲੱਭਦੇ? ਗੁਰੂ ਗੱਦੀ ਤੇ ਬੈਠੇ ਨੇ। ਜੇ ਇੱਕ ਗੁਰੂ ਹੋ ਕੇ ਵੀ ਇਹ ਕਾਤਲ ਨੂੰ ਨਹੀਂ ਫੜ ਸਕਦੇ, ਤਾਂ ਕੀ ਇਹ ਸਾਡੇ ਪੰਥ ਦੇ ਉੱਤੇ ਸਵਾਲ ਨਹੀਂ? ਨਾ ਸਾਡੀ ਗੌਰਮੈਂਟ ਕੋਈ ਸਾਡਾ ਸਾਥ ਦੇ ਰਹੀ ਹੈ, ਨਾ ਕੋਈ ਸੈਂਟਰ ਗੌਰਮੈਂਟ, ਨਾ Punjab ਗੌਰਮੈਂਟ।
4 ਅਪ੍ਰੈਲ 2016 ਦਾ ਉਹ ਦਿਨ, ਉਹ ਕਲਿਆਣੀ ਘੜੀ, ਜਦੋਂ ਨਾਮਧਾਰੀ ਸੰਪਰਦਾ ਦੇ ਸਤਿਗੁਰ ਸਵਰਗੀ ਜਗਜੀਤ ਸਿੰਘ ਦੀ ਧਰਮ ਪਤਨੀ ਗੁਰੂ ਮਾਂ ਚੰਦ ਕੌਰ ਦਾ ਡੇਰੇ ਦੇ ਅੰਦਰ ਹੀ ਉਸ ਵੇਲੇ ਕਤਲ ਕਰ ਦਿੱਤਾ ਗਿਆ, ਜਦੋਂ ਉਹ ਡੇਰੇ ਦੇ ਅੰਦਰ ਬਣੇ ਸਕੂਲ ਦਾ ਨਿਰੀਖਣ ਕਰਕੇ ਵਾਪਸ ਆ ਰਹੇ ਸੀ। ਕਾਤਲਾਂ ਨੇ ਨਤਮਸਤਕ ਹੋਣ ਦੇ ਬਹਾਨੇ ਉਹਨਾਂ ਦੀ ਗੱਡੀ ਰੁਕਵਾਈ ਅਤੇ ਉਹਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ। ਉਸ ਵੇਲੇ ਵੀ ਸਵਾਲ ਖੜੇ ਹੋਏ ਕਿ ਇਹ ਕਾਤਲ ਅਸਲੇ ਸਮੇਤ ਡੇਰੇ ਅੰਦਰ ਕਿਵੇਂ ਪਹੁੰਚ ਗਏ, ਕਿਉਂਕਿ ਡੇਰੇ ਦੇ ਉੱਤੇ ਸਿਕਿਉਰਿਟੀ ਦਾ ਕੜਾ ਪ੍ਰਬੰਧ ਹੁੰਦਾ ਹੈ। ਦੂਸਰੇ ਪਾਸੇ ਮੌਕੇ ਦੇ ਸੀਸੀਟੀਵੀ ਕੈਮਰੇ ਜਾਂ ਫਿਰ ਡੇਰੇ ਤੋਂ ਐਂਟਰੀ ਦੇ ਕੈਮਰੇ ਦੇ ਵਿੱਚ ਕੋਈ ਵੀ ਰਿਕਾਰਡਿੰਗ ਨਹੀਂ ਹੋਈ। 8 ਸਾਲ ਬੀਤ ਜਾਣ ਦੇ ਬਾਅਦ ਵੀ ਕਾਤਲ ਜਿਹੜੇ ਨੇ ਉਹ ਅਜੇ ਪੁਲਿਸ ਦੀ ਗ੍ਰਿਫਤ 'ਚ ਨਹੀਂ ਆਏ ਤੇ ਸੰਗਤ ਦੇ ਅੰਦਰ ਭਾਰੀ ਰੋਸ ਜਿਹੜਾ ਉਹ ਪਾਇਆ ਜਾ ਰਿਹਾ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਗੁਰਦੁਆਰਾ ਕਾਹਨੂੰਵਾਨ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਨਾਮਧਾਰੀ ਸੰਪਰਦਾ ਦੇ ਜਿਹੜੀ ਸੰਗਤ ਹੈ ਉਹਨਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਮਾਤਾ ਚੰਦ ਕੌਰ ਨੂੰ ਲੈ ਕੇ। ਕਿਹਾ ਜਾ ਰਿਹਾ ਕਿ ਮਦਰ ਡੇ ਮਨਾਇਆ ਜਾ ਰਿਹਾ, ਪਰ ਸਾਡੀ ਮਦਰ ਨੂੰ ਕਾਤਲਾਂ ਨੇ ਮਾਰਿਆ, ਪਰ ਕਾਤਲ ਅਜੇ ਤੱਕ ਕਾਬੂ ਨਹੀਂ ਕੀਤੇ ਗਏ। ਸਵਾਲ ਕਈ ਤਰ੍ਹਾਂ ਦੇ ਖੜੇ ਹੁੰਦੇ ਨੇ। ਗੱਲਬਾਤ ਕਰਾਂਗੇ ਸੰਗਤ ਦੇ ਨਾਲ ਹੀ ਚੱਲ ਕੇ ਕਿ ਸੰਗਤ ਦਾ ਕੀ ਕਹਿਣਾ ਹੈ ਇਸ ਚੀਜ਼ ਨੂੰ ਲੈ ਕੇ ਤੇ ਅਪੀਲ ਕੀ ਕਰਨਾ ਚਾਹੁੰਦੇ ਨੇ। ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਦਾਨਵੀਰ ਸਿੰਘ ਹੈ।
ਧੰਨਵਾਦ ਜੀ, ਅੱਜ ਇਹ ਰੋਸ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਅਪੀਲ ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ?
ਸਾਰੀ ਜਿਹੜੀ ਠਾਕੁਰ ਦਲੀਪ ਸਿੰਘ ਜੀ ਦੀ ਨਾਮਧਾਰੀ ਸੰਗਤ ਆ, ਉਹਨਾਂ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਆ ਕਿ ਮਾਂ ਦਿਵਸ 'ਤੇ ਸਾਡੇ ਜੋ ਇਹ 2016 ਦੇ ਵਿੱਚ ਸਾਡੇ ਪੰਥ ਦੇ ਸਤਿਗੁਰੂ ਮਾਤਾ ਚੰਦ ਕੌਰ ਜੀ, ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਸਾਰੀ ਸੰਗਤ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਆ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਭੈਣੀ ਸਾਹਿਬ ਕਿਲਾਨੁਮਾ ਦੇ ਵਿੱਚ ਉੱਥੇ ਇੰਨੀ ਸਿਕਿਉਰਿਟੀ ਤਾਇਨਾਤ ਹੁੰਦੀ ਆ, ਉੱਥੇ ਹੀ ਮਾਤਾ ਜੀ ਦਾ ਕਤਲ ਕਰ ਦਿੱਤਾ ਗਿਆ, ਜੋ ਕਿ ਇਹ ਕਿਸੇ ਦਾ ਉਹ ਤੋਂ ਬਾਅਦ ਕਿੰਨੀਆਂ ਵਾਰਦਾਤਾਂ ਹੋਈਆਂ, ਉਹ ਕਤਲ ਦੀਆਂ ਜਿਹੜੀਆਂ ਗੁੱਥੀਆਂ ਸਨ ਉਹਨਾਂ ਨੂੰ ਬਹੁਤ ਜਲਦੀ ਸੁਲਝਾ ਲਿਆ ਗਿਆ, ਪਰ 8 ਸਾਲ ਹੋ ਗਏ ਆ, ਇਸ ਕਤਲ ਦੀ ਗੁੱਥੀ ਨੂੰ ਕੋਈ ਨਹੀਂ ਸੁਲਝਾਇਆ ਗਿਆ। ਬੜੀ ਹੀ ਸਥਾਨਾਂ 'ਤੇ ਜਾ ਕੇ, ਜ਼ਿਲ੍ਹਾ ਦੇ ਦਫ਼ਤਰ, ਡੀਸੀ ਦੇ ਦਫ਼ਤਰਾਂ 'ਚ ਜਾ ਕੇ ਵੀ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ ਅਤੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ ਹੈ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਬਹੁਤ ਭਾਰੀ ਸੰਗਤ ਜਾਂਦੀ ਹੈ ਔਰ ਰੋਸ ਪ੍ਰਦਰਸ਼ਨ ਦਿੰਦੇ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸੋ ਅੱਜ ਅਸੀਂ ਫੇਰ ਇਕੱਤਰ ਹੋਏ ਹਾਂ ਕਿ ਸਾਨੂੰ ਇਨਸਾਫ ਜਿਹੜਾ ਹੈ ਉਹ ਮਿਲਣਾ ਚਾਹੀਦਾ ਹੈ।
ਇਨਸਾਫ ਦੀ ਅਪੀਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਭਾਜੀ, ਕਾਰਨ ਕੀ ਗਿਣਦੇ ਹੋ ਇਹਦੇ ਪਿੱਛੇ? ਕਿਉਂ ਨਹੀਂ ਹਾਲੇ ਤੱਕ ਪੁਲਿਸ ਉਹਨਾਂ ਕਾਤਲਾਂ ਨੂੰ ਕਾਬੂ ਕਰ ਪਾਈ ਤੇ ਕਾਰਨ ਕੀ ਗਿਣਦੇ ਹੋ ਇਸ ਕਤਲ ਦੇ ਪਿੱਛੇ?
ਭਾਜੀ, ਇਹਦੇ ਪਿੱਛੇ ਸਰਕਾਰਾਂ ਦਾ ਹੱਥ ਹੈ। ਪੁਲਿਸ ਜਿਹੜੀ ਆ ਉਹ ਕਿਤੇ ਪ੍ਰੈਸ਼ਰ ਹੈ ਹੱਥ, ਸਰਕਾਰ ਦੇ ਪ੍ਰੈਸ਼ਰ ਹੈ ਹੇਠ ਪੁਲਿਸ ਆ। ਪੁਲਿਸ ਨਹੀਂ ਚਾਹੁੰਦੀ, ਸਰਕਾਰ ਨਹੀਂ ਚਾਹੁੰਦੀ ਵੀ ਇਹ ਜਿਹੜਾ ਇਹ ਕਤਲ ਆ ਜਿਹੜਾ, ਇਹਦੀ ਗੁੱਥੀ ਜਿਹੜੀ ਹੈ ਸੁਲਝਾਏ। 8 ਸਾਲ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਇਨਸਾਫ ਨਹੀਂ। ਜਿਹੜੀ ਜਾਂਚ ਆ ਉੱਥੇ ਦੀ ਉੱਥੇ ਆ, ਜਿਉਂ ਦੀ ਤਿਉਂ ਹੀ ਆ। ਕਿਉਂਕਿ ਇੰਨੀ ਸਿਕਿਉਰਿਟੀ ਹੋਏ, ਇੰਨੇ ਬਾਡੀਗਾਰਡ ਉੱਥੇ ਹੋਣ, ਕਿਲ੍ਹਾਨੁਮਾ ਭੈਣੀ ਸਾਹਿਬ ਆ, ਉੱਥੇ ਦੋ ਆਦਮੀ ਆਉਣ ਅਣਪਛਾਤੇ, ਕਹਿੰਦੇ ਅਣਪਛਾਤੇ ਕਹਿ ਦਿੱਤੇ ਗਏ ਨੇ, ਅਣਪਛਾਤੇ ਆਦਮੀ ਆਉਣ ਤੇ ਗੋਲੀਆਂ ਮਾਰ ਕੇ ਸਿਰਫ ਮਾਤਾ ਜੀ ਨੂੰ ਟਾਰਗੇਟ ਕਰਕੇ ਗੋਲੀਆਂ ਮਾਰ ਕੇ ਚੱਲ ਜਾਣ। ਬਾਕੀ ਜਿਹੜੇ ਲਾਗੇ ਜਿਹੜੇ ਨਾਲ ਸਨ ਉਹਨਾਂ ਦੇ, ਕਿਸੇ ਨੂੰ ਇੱਕ ਝਰੀਟ ਤੱਕ ਨਹੀਂ ਆਈ, ਕਿਸੇ ਨੂੰ ਇੱਕ ਖਰੋਚ ਤੱਕ ਨਹੀਂ ਆਈ। ਇਹਦੇ ਪਿੱਛੇ ਇਹ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਜਿਹੜਾ ਕਾਤਲ ਆ ਇਹਦੇ ਪਿੱਛੇ ਕੀ ਕੀ ਰੰਜਿਸ਼ ਹੈ ਜਾਂ ਕਿੱਦਾਂ ਇਹ ਕੀਤਾ ਗਿਆ ਹੈ। ਸਾਡੀ ਸੰਗਤ ਦੇ ਵਿੱਚ ਬਹੁਤ ਰੋਸ਼ ਹੈ ਵੀ 8 ਸਾਲ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਨਾਮਧਾਰੀ ਸੰਗਤ ਜਿਹੜੀ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਦੀ ਹੈ, ਸ਼ਾਂਤਮਈ ਢੰਗ ਦੇ ਨਾਲ ਆਪਣਾ ਮਤਲਬ ਕਿ ਸੰਪਰਦਾਇ ਇਹ ਚੱਲਦੀ ਪਈ ਆ, ਉਹਨੂੰ ਵੀ ਇਨਸਾਫ ਨਹੀਂ ਮਿਲਿਆ। ਤੇ ਫਿਰ ਇਨਸਾਫ ਦੀ ਉਡੀਕ ਆਪਾਂ ਹਾਲੇ ਵੀ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਢੰਗ ਨਾਲ ਸਰਕਾਰ ਦੇ ਕੰਨ 'ਤੇ ਕੋਈ ਜੂੰ ਸਰਕੇ ਵੀ ਇਹ ਮਾਤਾ ਚੰਦ ਕੌਰ ਦਾ ਜਿਹੜਾ ਇਨਸਾਫ ਆ, ਇਹ ਨਾਮਧਾਰੀ ਸੰਗਤ ਜੀ ਸਤਿਗੁਰੂ ਦਲੀਪ ਸਿੰਘ ਦੀ ਸੰਗਤ ਹੈ, ਉਹਨਾਂ ਨੂੰ ਇਹ ਇਨਸਾਫ ਮਿਲੇ। ਮਾਂ ਦੇ ਕਾਤਲਾਂ ਨੂੰ ਛੇਤੀ ਛੇਤੀ ਸਰਕਾਰ ਗ੍ਰਿਫਤਾਰ ਕਰੇ ਤੇ ਸਾਨੂੰ ਵੀ ਪਤਾ ਲੱਗੇ ਕਿ ਸਰਕਾਰਾਂ ਇਨਸਾਫ ਕਰਦੀਆਂ ਨੇ।
ਜੀ ਬਿਲਕੁਲ, ਕਾਰਨ ਦਾ ਕਹਿੰਦੇ ਨੇ ਕਿ ਇਨਸਾਫ ਜ਼ਰੂਰ ਇਸ ਕਤਲ ਦਾ ਮਿਲਣਾ ਚਾਹੀਦਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਾਰਨ ਕੀ ਗਿਣਦੇ ਹੋ ਇਸ ਕਤਲ ਦੇ ਪਿੱਛੇ? ਕਿਉਂਕਿ ਨਾਮਧਾਰੀ ਸੰਪਰਦਾ ਦੇ ਵਿੱਚ ਜਿਵੇਂ ਗੁਰਬਾਣੀ ਪੜ੍ਹੀ ਜਾਂਦੀ ਹੈ, ਸੰਦੇਸ਼ ਦਿੱਤੇ ਜਾਂਦੇ ਆ ਸ਼ਾਂਤੀ ਨਾਲ ਰਹਿਣ ਦੇ, ਆਪਸ ਦੀ ਲੜਾਈ ਝਗੜੇ ਮੁਕਾਉਣ ਦੇ ਸੰਦੇਸ਼ ਦਿੱਤੇ ਜਾਂਦੇ ਆ, ਹਨਾ, ਪਰ ਸੰਪਰਦਾ ਦੇ ਅੰਦਰ ਹੀ ਇਸ ਤਰੀਕੇ ਨਾਲ ਕਤਲ ਹੋ ਜਾਣਾ, ਕਾਰਨ ਕੀ ਗਿਣਦੇ?
ਇਸ ਦਾ ਮੇਨ ਕਾਰਨ ਤੇ ਇਹੋ ਹੀ ਆ ਕਿ ਜਿਹੜਾ ਭੈਣੀ ਸਾਹਿਬ ਦੇ ਵਿੱਚ ਇਹਨਾਂ ਦੀ ਆਪਸੀ ਰੰਜਿਸ਼ ਹੈਗੀ ਆ, ਉਸ ਨੂੰ ਲੈ ਕੇ।
ਆਪਸੀ ਰੰਜਿਸ਼ ਕਿਹਨਾਂ ਦੀ?
ਆਪਸੀ ਰੰਜਿਸ਼ ਜਦੋਂ ਸਤਿਗੁਰੂ ਜਗਜੀਤ ਸਿੰਘ ਜੀ ਚੜ੍ਹਾਈ ਕੀਤੇ ਨੇ, ਜੋ ਸਾਨੂੰ ਇਸ ਵੇਲੇ ਮਹਿਸੂਸ ਹੋ ਰਿਹਾ ਹੈ, ਸਤਿਗੁਰੂ ਜਗਜੀਤ ਸਿੰਘ ਜੀ ਚੜ੍ਹਾਈ ਕੀਤੇ ਨੇ, ਉਸ ਟਾਈਮ 'ਤੇ ਗੱਦੀ ਤੋਂ ਲੈ ਕੇ ਇਸ ਸਾਰੀ ਰੰਜਿਸ਼ ਚੱਲੀ ਆ। ਉਸ ਦੇ ਚੱਕਰ ਵਿੱਚ ਮਾਤਾ ਜੀ ਨੇ ਇਹ ਵੱਡੇ ਕਾਕੇ ਜੀ ਨੂੰ ਗੱਦੀ 'ਤੇ ਬਿਠਾਉਣਾ ਸੀ, ਉਸ ਦੇ ਚੱਕਰ ਵਿੱਚ ਇਹ ਕਤਲ ਕਰਾਇਆ ਗਿਆ ਅਤੇ ਕਤਲ ਭੈਣੀ ਸਾਹਿਬ ਦੇ ਵਿੱਚ ਹੋਇਆ ਕਿ ਇਹ ਕਤਲ ਕਿਸੇ ਨੇ ਬਾਹਰੋਂ ਨਹੀਂ ਆ ਕੇ ਕੀਤਾ, ਇਹ ਭੈਣੀ ਸਾਹਿਬ ਦੇ ਵਿੱਚੋਂ ਹੀ ਕਿਸੇ ਨੇ ਕੀਤਾ ਹੈ। ਅਤੇ ਇਸ ਟਾਈਮ ਗੁਰੂ ਗੱਦੀ ਦੇ ਉੱਤੇ, ਉੱਥੋਂ ਦੀ ਡੇਰੇ ਦੀ ਗੱਦੀ ਦੇ ਉੱਤੇ ਠਾਕੁਰ ਉਦੇ ਸਿੰਘ ਜੀ ਬੈਠੇ ਨੇ, ਕਿ ਇਹ ਉਹਨਾਂ ਦੀ ਮਾਂ ਨਹੀਂ ਸੀ?
ਇਹ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਸ ਕਾਤਲ ਨੂੰ ਲੱਭਿਆ ਜਾਵੇ। ਕਿਉਂ ਨਹੀਂ ਉਹ ਇਸ ਬੰਨੇ ਤੁਰਦੇ? ਕਾਤਲ ਨੂੰ ਕਿਉਂ ਨਹੀਂ ਲੱਭਦੇ? ਗੁਰੂ ਗੱਦੀ ਤੇ ਬੈਠੇ ਨੇ, ਜੇ ਇੱਕ ਗੁਰੂ ਹੋ ਕੇ ਵੀ ਇਹ ਕਾਤਲ ਨੂੰ ਨਹੀਂ ਫੜ ਸਕਦੇ ਤੇ ਕੀ ਇਹ ਸਾਡੇ ਪੰਥ ਦੇ ਉੱਤੇ ਸਵਾਲ ਨਹੀਂ? ਇਹ ਉਹਨਾਂ ਨੂੰ ਇਹ ਚੀਜ਼ ਨੂੰ ਸੋਚਣਾ ਨਹੀਂ ਚਾਹੀਦਾ? ਇਹ ਬਹੁਤ ਵੱਡਾ ਸਾਡੇ ਪੰਥ ਦੇ ਉੱਤੇ ਦਾਗ ਆ, ਜਿਹੜਾ ਕਿ ਅਸੀਂ ਮਿਟਾ ਨਹੀਂ ਪਾ ਰਹੇ। ਨਾ ਸਾਡੀ ਗੌਰਮੈਂਟ ਕੋਈ ਸਾਡਾ ਸਾਥ ਦੇ ਰਹੀ ਹੈ, ਨਾ ਕੋਈ ਸੈਂਟਰ ਗੌਰਮੈਂਟ, ਨਾ Punjab ਗੌਰਮੈਂਟ। ਸਿਰਫ ਗੁੰਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਆ। ਕੋਈ ਕਿਸੇ ਕਿਸਮ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਜੀ ਬਿਲਕੁਲ, ਕਹਿੰਦੇ ਨੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮਾਤਾ ਚੰਦ ਕੌਰ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਕਾਬੂ ਕਰਨਾ ਚਾਹੀਦਾ ਹੈ। ਸਵਾਲ ਬੜੇ ਖੜੇ ਹੁੰਦੇ ਨੇ ਜਿਸ ਵੇਲੇ ਕਤਲ ਹੋਇਆ ਸੀ, ਪਰ ਹਾਲੇ ਤੱਕ 8 ਸਾਲ ਬੀਤ ਜਾਣ ਦੇ ਬਾਅਦ ਵੀ ਮਾਤਾ ਚੰਦ ਕੌਰ ਦੇ ਕਾਤਲ ਜਿਹੜੇ ਨੇ ਪੁਲਿਸ ਦੀ ਗ੍ਰਿਫਤ 'ਚ ਨਹੀਂ ਆਏ ਤੇ ਸੰਗਤ 'ਚ ਰੋਸ ਪਾਇਆ ਜਾ ਰਿਹਾ। ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰਦੇ ਰਵਾਂਗੇ, ਸਰਕਾਰ ਦੇ ਕੰਨਾਂ ਤੱਕ ਆਪਣੀ ਅਪੀਲ ਦੀ ਆਵਾਜ਼ ਪਹੁੰਚਾਉਂਦੇ ਰਵਾਂਗੇ, ਪਰ ਦੇਖਣਾ ਹੁਣ ਇਹ ਹੋਏਗਾ ਕਿ ਕਦੋਂ ਸਰਕਾਰ ਇਹਨਾਂ ਦੀ ਆਵਾਜ਼ ਸੁਣਦੀ ਹੈ ਤੇ ਕਦੋਂ ਮਾਤਾ ਚੰਦ ਕੌਰ ਨੂੰ ਤੇ ਉਹਨਾਂ ਦੀ ਚਾਹੁਣ ਵਾਲੀ ਸੰਗਤ ਨੂੰ ਇਨਸਾਫ ਦਿਵਾਉਂਦੀ ਹੈ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, living India news, Batala.